ਅੱਜ ਲੱਗੇ ਬਣਾਉਣ ਆਪਾਂ ਗੋਭੀ ਵਾਲੇ ਪਕੌੜੇ।
ਗੋਭੀ ਪਕੌੜਾ।
ਗੋਭੀ ਪਕੌੜੇ ਬਣਾ ਕੇ ਵਿਖਾਉਣੇ ਅੱਜ। ਥੋੜੀ ਮੋਟੀ ਚੀਰੋ ਨਾ।
ਨਹੀਂ ਨਹੀਂ, ਮੋਟੀ ਜਿਹੜੀ ਉਹ ਸਹੀ ਨਹੀਂ ਹੁੰਦੀ।
ਹੂੰ।
ਮੋਟੀ ਸਹੀ ਨਹੀਂ ਗੀ। ਆਪਾਂ ਕਿਹੜਾ ਹਲਵਾਈਆਂ ਨੂੰ ਵੇਚਣੀ ਹੈ।
ਮੈਂ ਤੇਲ ਧਰਦੀ ਆ ਤੇ ਨਾਲੇ ਵੇਸਣ ਗੋਲਾ ਹਨਾ।
ਵੇਸਣ ਨਹੀਂ ਪਾਉਣਾ।
ਹੂੰ।
ਤੇਲ ਧਰਨਾ ਬਸ।
ਕੱਲੀ ਤੇਲ 'ਚ ਹੀ ਤਰਨੀ?
ਤੇਲ ਧਰਨਾ ਤੇ ਵੇਸਣ ਮੈਂ ਸਿੱਧਾ ਗੋਭੀ 'ਚ ਪਾਉਣਾ।
ਨਹੀਂ, ਉਵੇਂ ਨਹੀਂ ਵਧੀਆ ਬਣਦੇ।
ਤੂੰ ਖਾ ਕੇ ਦੇਖੀ।
ਸਿੱਧਾ ਹੀ ਵੇਸਣ ਇਹਦੇ ਵਿੱਚ ਪਾ ਕੇ ਤੇ ਘੋਲ ਕੇ। ਗੋਭੀ ਨੂੰ ਧੋ ਲਿਆ ਚੰਗੀ ਤਰ੍ਹਾਂ। ਇਹਦੇ 'ਚ ਘੁਲ ਜੂਗੀ? ਪਰਾਤ 'ਚ ਵਧੀਆ ਘੁਲਣੀ ਹੈ।
ਵੱਡਾ ਭਾਂਡਾ ਚਾਹੀਦਾ ਵਾ।
ਪਰਾਤ 'ਚ ਘੋਲੋ ਨਾ।
ਪਰਾਤ 'ਚ ਬਾਹਰ ਨਿਕਲ ਜਾਣੀ।
ਨਹੀਂ ਨਿਕਲਦੀ।
ਨਿਕਲ ਜਾਣੀ। ਵੱਡਾ ਨਹੀਂ ਕੋਈ ਪਤੀਲਾ ਪਤੂਲਾ?
ਨਹੀਂ ਨਿਕਲਦੀ, ਤੁਸੀਂ ਪਾਓ ਤਾਂ ਸਹੀ।
ਇਹਦੇ 'ਚ ਨਿਕਲ ਜਾਣੀ ਯਾਰ।
ਨਹੀਂ ਨਿਕਲਦੀ। ਮਸਾਲਾ ਲੱਗ ਗਿਆ ਨਾ ਥੋੜਾ ਜਿਹਾ, ਬਹਿ ਜੇ ਜਾਂਦੀ ਹੁੰਦੀ ਗੋਭੀ। ਹਿੰਗ ਪਾ ਲਓ ਨਾ ਪਹਿਲਾਂ, ਇਹਦੇ ਚ ਮਸਾ ਪਾਓ ਵੇਸਣ। ਦੇਸੀ ਸਟਾਈਲ ਪਕੌੜੇ ਗੋਭੀ ਦੇ। ਕਾਲਾ ਨਮਕ ਜੇ ਕਾਲਾ ਪਾਉਣਾ, ਚੱਲ ਹੋਰ ਚੱਕ ਲਓ। ਕਾਲਾ ਨਮਕ। ਇਧਰ ਤੇਲ ਵੀ ਧਰਤਾ ਆਪਾਂ ਗਰਮ। ਹੁਣ ਦੂਜਾ ਨਮਕ ਪਾਉਣ ਲੱਗੇ ਆ, ਚਿੱਟਾ। ਕਾਲੀ ਮਿਰਚ, ਜੀਰਾ ਪਾ ਦਿਓ ਥੋੜਾ ਕਿ ਨਹੀਂ?
ਸਾਰਾ ਕੁਝ ਹੀ ਪਾਊਗਾ।
ਜਵੈਣ ਪਾਉਣੀ?
ਹੌਸਲਾ ਰੱਖ ਤੂੰ, ਸਾਰਾ ਕੁਝ ਹੀ ਪਾਉਣਾ।
ਹੁਣ ਪਾਤਾ ਜੀਰਾ।
ਜਵੈਣ ਕੱਢਾਂ?
ਮਿਰਚਾਂ ਕਿੱਥੇ?
ਆ ਲਓ ਜਵੈਣ ਪਾਓ ਚੁੰਡੀ ਕੁ ਮਲ ਕੇ, ਹਜਮ ਹੋ ਜਾਂਦੇ ਛੇਤੀ। ਬਸ ਬੜੀ ਮਿਰਚਾਂ, ਹਲਦੀ, ਉਹ ਮਸਾਲੇ ਪਏ ਹਾਵੇ ਥੱਲੇ ਹਾਵੇ।
ਹਲਦੀ ਤੇ ਪਾਉਣੀ ਨਹੀਂ।
ਲਾਲ ਮਿਰਚ ਪਾ ਦਿਓ।
ਕਿੰਨੇ ਚਮਚੇ ਪਾਈਏ? ਦੋ ਬਹੁਤ।
ਬਹੁਤ ਦੋ ਕਾਲਾ ਕਾਲੀ ਵੀ ਪਾਈ ਹੈ। ਗਰਮ ਮਸਾਲਾ ਪਾ ਦਿਓ, ਉਹ ਧਨੀਏ ਵਾਲਾ ਵੀ ਪਾ ਦਿਓ ਥੋੜਾ ਜਿਹਾ।
ਨਹੀਂ ਲੋੜ ਨਹੀਂ।
ਗਰਮ ਮਸਾਲਾ ਹਾਂ ਪਾ ਦਿਓ, ਸਾਬਤ ਧਨੀਆ ਥੋੜਾ ਜਿਹਾ ਮਸਲ ਕੇ ਤਲੀਆਂ ਤੇ। ਚਲ ਤੁਸੀਂ ਤਾਂ ਐਂ ਕਰਤਾ ਜਿਵੇਂ ਮਿਕਸੀ 'ਚ ਜਿਵੇਂ ਮਿਕਸੀ 'ਚ ਕੀਤਾ ਹੁੰਦਾ। ਦਹੀਂ ਪਾਓ ਥੋੜਾ ਜਿਹਾ ਯਾਰ,
ਲਿਆ।
ਦਹੀਂ ਨਾਲ ਬੜੇ ਵਧੀਆ ਬਣਦੇ,
ਚੱਲ ਬਸ ਫਿਰ।
ਇਹਦੇ ਨਾਲ ਖੱਟੇ ਮਿੱਠੇ ਜਿਹੇ ਬਣਨਗੇ ਬੜੇ ਵਧੀਆ। ਇੱਧਰ ਕੱਟ ਲਿਆ ਆਪਾਂ ਸਮਾਨ ਚਟਨੀ ਲਈ, ਧਨੀਆ, ਹਰੀਆਂ ਮਿਰਚਾਂ ਤੇ ਇੱਕ ਪਿਆਜ਼ ਤੇ ਪੂਤਨਾ, ਤੇ ਵਿੱਚ ਇਹਦੇ ਦਹੀਂ ਪਾਵਾਂਗੇ। ਇਹਨੂੰ ਆਪਾਂ ਮਿਕਸੀ 'ਚ ਗ੍ਰਾਈਂਡ ਕਰਕੇ ਤੇ ਇਹਦੀ ਚਟਨੀ ਬਣਾਵਾਂਗੇ ਗ੍ਰੀਨ। ਇੱਧਰ ਆਪਣੀ ਗੋਭੀ ਹੋ ਗਈ ਮਿਕਸ।
ਵੇਚਣ ਲਿਆ।
ਦੁਬਾਰਾ ਵੀ ਫਰਾਈ ਕਰਨੇ ਕਿ ਇੱਕ ਵਾਰੀ?
ਇੱਕ ਕਰੀ ਬਸ।
ਗੋਭੀ ਪਕੌੜਾ ਇੱਧਰ ਥੱਲੇ ਆ, ਗੋਭੀ ਦੇ ਪਕੌੜੇ ਕੱਢ ਕੱਢ ਖਾਣੇ ਸਾਰੇ।
ਵੇਖਦੀ ਤਾਂ ਹੈ ਨਹੀਂ ਜੀ।
ਜਿਹਨੂੰ ਕਿਸੇ ਨੂੰ ਗੋਭੀ ਚਾਹੀਦੀ ਲੈ ਜਾਓ ਆ ਕੇ, ਲਿਫਾਫੇ ਭਰੇ ਪਏ ਆ। ਬਟਰ ਪੇ ਉਹ ਵਿਛਾ ਲਓ ਵਿੱਚ ਉਹਦੇ।
ਕਿੰਨੇ ਵਿਛਾਉਣਾ?
ਕੱਢਾਂ?
ਕਿੱਥੇ ਛਾਣਨੀ?
ਆ ਵੇਖੋ,
ਜਦੋਂ ਜ਼ਿਆਦਾ ਵੇਸਣ ਲੱਗ ਜਾਂਦਾ ਨਾ, ਉਹ ਨਹੀਂ ਸਹੀ ਬਣਦੇ।
ਨਹੀਂ, ਬਹੁਤ ਹੈ ਵੇਸਣ। ਉਹ ਹਲਵਾਈ ਡੋਬ ਡੋਬ ਕੇ ਕੱਢਦੇ ਵਿੱਚੋਂ ਵੇਸਣ ਦੇ। ਇਹ ਰੜੇ ਰੜੇ ਬਣਨਗੇ। ਤਿਆਰ ਹੋ ਗਏ ਜੀ ਆਪਣੇ ਗੋਭੀ ਵਾਲੇ ਪਕੌੜੇ, ਦੇਸੀ ਸਟਾਈਲ ਗੋਭੀ ਪਕੌੜਾ।
ਕੁੱਕ ਬਾਹਰੋਂ ਆਏ ਆ।
ਇਹ ਕੋਕਾ ਇਹ ਕੁਵੈਤ ਤੋਂ। ਇਹ ਪਰਾਤਾਂ ਤੇ ਬੱਠਲਾਂ 'ਚ ਹੀ ਘੋਲਦੇ ਆ ਸਮਾਨ।
ਕੜਾਹੀਆਂ ਦੀ ਲੋੜ ਹੀ ਨਹੀਂ।
ਹੂੰ ਤੇ ਇੱਧਰ ਬਣ ਗਈ ਆਪਣੀ ਗ੍ਰੀਨ ਚਟਨੀ।
ਅਸੀਂ ਕੜਾਹੀਆਂ ਵਾਲੇ ਕੰਮ ਹੀ ਨਹੀਂ ਕਰਦੇ। ਥੋੜਾ ਜਿਹਾ ਦਹੀਂ ਹੋਰ ਪਾਉਣਾ ਇਹ 'ਚ।
ਉਹ ਦੋ ਆ ਗਏ ਮਗਰ ਲੈਣ, ਦੋ ਆ ਗਏ ਲੈਣ, ਦੋ ਲੈਣ ਆ ਗਏ ਮਗਰ,
ਨਹੀਂ, ਬਹੁਤ ਆ। ਦਹੀਂ ਹੋਰ ਪਾ ਲਿਓ ਵਿੱਚ। ਤੇ ਪਕੌੜੇ ਬਹੁਤ ਸਵਾਦ ਬਣੇ ਆ ਭਾਈ, ਤੁਸੀਂ ਵੀ ਬਣਾ ਕੇ ਜ਼ਰੂਰ ਵੇਖਿਓ ਤੇ ਦੱਸਿਓ।
ਹਾਂ ਹਾਂ,
ਦੋ ਮੰਗਤੇ ਆ
ਜਿਹੜੇ ਆਪਾਂ ਵੇਸਣ ਘੋਲ ਕੇ ਡੋਬ ਕੇ ਬਣਾਉਣੇ ਨਾ, ਉਹਦੇ ਨਾਲ ਬਾਹਲੇ ਵਧੀਆ ਬਣੇ ਆ ਸਵਾਦ।
ਮਗਰ ਵੇਖੋ।
ਹੂੰ
ਲਓ ਨਜ਼ਾਰੇ ਲਓ, ਖਾਓ ਖਾਓ,
ਖਾਓ ਖਾਓ, ਲੰਗਰ ਲੱਗੇ ਭਾਊ। ਆਵੇ ਗੋਭੀ ਦਾ ਲਿਫਾਫਾ ਪਿਆ, ਆਪਾਂ ਇਸੇ ਕੰਮ ਲਈ ਰੱਖਿਆ।
ਟੈਨਸ਼ਨ ਨਹੀਂ ਲੈਣੀ ਮੇਰੀ ਹੁੰਦਾ।
ਕੱਢ ਕੱਢ ਕੇ ਖਾਈ ਜਾਣੇ ਪਕੌੜੇ।
ਮੁੜ ਕੇ ਭਾਵੇਂ ਡਾਕਟਰ ਕੋਲ ਜਾਇਓ।
ਗੋਭੀ ਮਨਚੂਰੀਅਨ, ਗੋਭੀ ਪਕੌੜਾ, ਗੋਭੀ ਦਾ ਪਰੌਂਠਾ, ਗੋਭੀ ਦੀ ਸਬਜ਼ੀ ਆ
ਗੋਭੀ ਦੀਆਂ ਰੋਟੀਆਂ, ਗੋਭੀ ਦੀਆਂ ਰੋਟੀਆਂ।
ਹੈ ਨਾ ਫਤਿਹ।
ਕਰਮੋ ਖਾ ਲਾ।
ਲੂਣ ਨਹੀਂ ਹੈਗਾ ਨੀ ਇੰਨਾ ਜ਼ਿਆਦਾ, ਲੈ ਲਾ ਕਰਮੋ।
ਲੂਣ ਪਾਇਆ ਹੀ ਨਹੀਂ ਮੈਂ।
ਆ ਲੈ ਰੁੜੇ ਚ ਲੈ ਲਾ।
ਕੌਲੀ ਰੱਖ ਕੇ ਦੇ ਦੇ।
ਨਹੀਂ, ਆ ਵੀ ਤੇਰੇ ਇੱਕ ਮਿੰਟ।
ਧੜਕਣ ਵੱਜ ਜਾਂਦੀ ਨਾ ਮੁੜ ਕੇ।
ਫਿਰ ਰੋਟੀ ਨੂੰ ਨਹੀਂ ਜੀ ਕਰਦਾ। ਨਹੀਂ ਤੜਕਾ ਦੇ ਦੇ, ਫਿਰ ਰੋਟੀ ਨੂੰ ਨਹੀਂ ਜੀ ਕਰਦਾ।
ਰੋਟੀ ਨਾ ਖਾਈਏ।
ਉਹਨਾਂ ਨੂੰ ਕਰ ਦੇਣੀ ਆ।
ਗੂਗਲ ਪੇ।
ਪਕੌੜੇ ਬਣ ਗਏ ਆਪਣੇ ਗੋਭੀ ਵਾਲੇ।
ਲੂਣ ਕਰਾਰਾ ਹੋ ਗਿਆ।
ਤੇ ਇੱਧਰ ਆਪਣੀ ਚਟਨੀ ਵੀ ਬਣ ਗਈ। ਇਹਦੇ 'ਚ ਆਪਾਂ ਧਨੀਆ, ਪੂਤਨਾ, ਹਰੀ ਮਿਰਚ, ਦਹੀਂ, ਪਿਆਜ਼ ਇੱਕ ਪਾਇਆ। ਤੇ ਅੱਜ ਦੀ ਵੀਡੀਓ ਇੰਨੀ ਹੋਈ ਸੀ। ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ।